ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਚੰਦਭਾਨ, ਤਹਿਸੀਲ ਜੈਤੋ ਤੇ ਜ਼ਿਲ੍ਹਾ ਦੋਸਤੋ ਪੈਂਦਾ ਫਰੀਦਕੋਟ। ਦੋ ਨਗ ਆ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਦੋਨੇ ਨਗ ਦੋਸਤੋ ਸੂਏ ਸਵਾਏ ਆ, ਤਾਜ਼ੀਆਂ ਸੂਈਆਂ। ਤੇ ਖਾਸ ਗੱਲ ਇੱਕ ਵਿੱਚ ਦੋਸਤੋ ਜਰਸੀ ਵੀ ਆ ਤੇ ਮਗਰ ਵੱਛੀ ਵੀ ਆ, ਚੰਗੇ ਰਿਕਾਰਡ ਵਾਲੀ ਜਰਸੀ ਆ। ਲਾਸਟ ਤੱਕ ਬਣੇ ਰਹੋ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਦਾਂਗੇ। ਹਰ ਵਾਰੀ ਬੇਨਤੀ ਹੁੰਦੀ ਵੀ ਤਸੱਲੀ ਪਰਖ ਪਸ਼ੂ ਦੀ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ, ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਚੰਗੀ ਜਰਸੀ ਆ ਦੋਸਤੋ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਪ੍ਰੀਤ ਸਿੰਘ, ਪਿੰਡ ਚੰਦਭਾਨ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਮੋਬਾਈਲ ਨੰਬਰ ਸਤਾਸੀ ਦੋ ਅੱਸੀ ਚੁਰਾਨਵੇਂ ਨੌਂ ਅੱਸੀ, ਸਤਾਸੀ ਦੋ ਅੱਸੀ ਚੁਰਾਨਵੇਂ ਨੌਂ ਅੱਸੀ।
ਠੀਕ ਆ, ਨੰਬਰ ਜਿਹੜਾ ਦੋਸਤੋ ਬਾਕੀ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਤੇ ਬਾਈ ਸ਼ੁਰੂ ਕਰ ਲਈਏ ਇੱਕ ਨੰਬਰ ਬਾਈ, ਕੀ ਡਿਟੇਲ ਹੈ ਇਹਦੀ?
ਇਹ ਬਾਈ ਜਰਸੀ ਆਪਣੇ ਕੋਲੇ ਅੱਜ ਹੀ ਸੂਈ ਹੈਗੀ,
ਹੂੰ
ਦੋ ਕੁ ਘੰਟੇ ਹੋਇਆ ਕੁਲਦੀਪ ਬਾਈ ਸੂਈ ਨੂੰ। ਜੇਰ ਉਹ ਪਈ ਬਾਈ ਬੱਠਾ ਥੱਲੇ, ਜੇਰ ਦਿਖਾ ਵੀ ਦਿੰਦੇ ਤੁਹਾਨੂੰ।
ਅੱਛਾ, ਠੀਕ ਆ ਦੋਸਤੋ, ਜੇਰ ਬਾਈ ਦਾ ਵੀ ਜੇਰ ਵੀ ਆਪਾਂ ਵਿਖਾ ਦਿੰਨੇ ਆ।
ਜੇ ਸਾਰੀ ਕੰਪਲੀਟ ਆ, ਬਾਕੀ ਵੀਡੀਓ ਮਿਲ ਜੂ ਬਾਈ।
ਠੀਕ ਆ,
ਬਾਕੀ ਘਰੇ ਸੂਈ ਆ, ਹੁਣੇ ਸੂਈ ਆ ਜੇ।
ਠੀਕ ਆ। ਤੇ ਕਿਹੜੇ ਸੀਮਨ ਸੂਮਨ ਦੀ ਆ?
ਇਹ ਬਾਈ ਫਾਰਮ ਚ ਲਈ ਵੀ ਹੈਗੀ, ਚਾਲੀ ਚਾਰ ਬੱਤੀ ਦੀ ਕਿਹਾ ਉਹਨਾਂ ਨੇ।
ਹਾਂ ਹਾਂ,
ਬਾਕੀ ਬਾਈ ਹਰੇਕ ਨੇ ਆਪਦੀ ਸਮਝ ਨਾਲ ਲੈਣੀ ਆ।
ਠੀਕ ਆ,
ਇੱਕੀ ਬਾਈ ਲੀਟਰ ਉਹਨਾਂ ਨੇ ਪਿਛਲੇ ਸਾਲ ਦਾ ਰਿਕਾਰਡ ਦਾ ਦੱਸਿਆ ਗਾ।
ਠੀਕ ਆ।
ਮੂੰਹੋਂ ਛੇ ਦੰਦ ਆ ਬਾਈ, ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ।
ਹਾਂਜੀ ਬਾਈ, ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ ਕੁਲਦੀਪ, ਬੋਲ ਬੋਲ ਦਾ ਬੱਚਾ ਹੀ ਆ।
ਤੇ ਠੀਕ ਆ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਖੋਲ ਕੇ ਦਿਖਾ ਦਿੰਦੇ ਆ।
ਤੇ ਮਗਰ ਇਹਦੇ ਆ ਗਈ ਹੈ ਨਾ ਵੱਛੀ।
ਹਾਂ ਬਾਈ, ਫੀਮੇਲ ਆ ਬਾਈ।
ਵੱਛੀ ਕਿਹੜੇ ਸੀਮਨ ਦੀ ਬਾਈ?
ਬਾਈ ਵਿੱਚ ਵੱਛੀ ਦਾ ਕੋਈ ਰਿਕਾਰਡ ਨਹੀਂਗਾ, ਪਤਾ ਪੁੱਛ ਕੇ ਲਾ ਦਾਂਗੇ ਤੁਹਾਨੂੰ।
ਠੀਕ ਆ ਦੋਸਤੋ, ਮਗਰ ਇਹਦੇ ਵੱਛੀ ਆ।
ਹੂੰ ਵੱਛੀ ਲਾਲ ਜਰਸੀ ਆਈ ਹੈਗੀ ਡੱਬੀ ਚ।
ਠੀਕ ਆ, ਵੱਛੀ ਦਾ ਕੱਦ ਕਾਠ ਤੁਸੀਂ ਚੈੱਕ ਕਰ ਲਓ।
ਫੇਸ ਕੁਆਲਿਟੀ ਚੈੱਕ ਕਰਾ ਦੇ ਕੁਲਦੀਪ।
ਠੀਕ ਆ ਬਾਈ, ਇਹਦੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਲਓ ਜਰਸੀ ਦੀ ਦੋਸਤੋ, ਜਰਸੀ ਆ ਪੰਜਾਬ ਵਾਲੀ ਜਰਸੀ। ਕੱਦ ਕਾਠ ਦੋਸਤੋ ਜਰਸੀਆਂ ਦੇ ਹਿਸਾਬ ਨਾਲ ਇਹਦਾ ਚੰਗਾ ਹੈਗਾ। ਬਾਕੀ ਤੋਰਾ ਤੁਹਾਨੂੰ।
ਜਰਸੀ ਦਾ ਬਾਈ ਹਰੇਕ ਕਹਿੰਦਾਗਾ, ਇੱਕ ਵੀ ਦਾਗ ਹੈ ਨਹੀਂ ਜਰਸੀ ਦੇ।
ਹੂੰ ਠੀਕ ਆ,
ਸਹੀ ਜਰਸੀ ਉਹ ਅਗਲਾ ਪੰਜਾਬ ਵਾਲੀ ਜਰਸੀ ਹਰੇਕ ਹੀ ਬਣਾ ਦਿੰਦਾ ਗਾ ਆਪਦੇ ਕੋਲੇ। ਇੱਕ ਵੀ ਦਾਗ ਹੈ ਨਹੀਂ ਜਰਸੀ ਦੇ, ਇੱਕ ਦਾਗ ਵੀ ਹੋਵੇ ਆਪਾਂ ਜਰਸੀ ਫ੍ਰੀ ਦੇ ਦਾਂਗੇ।
ਠੀਕ ਆ। ਤੇ ਇਹਦਾ ਬਈ ਬੋਲਾ ਕੁਛ ਕੱਢਿਆ ਕਿ ਨਹੀਂ ਅੱਜ?
ਨਹੀਂ ਬਾਈ, ਕੱਲਾ ਵੱਛੀ ਨੂੰ ਚੰਗਾਇਆ ਆਪਾਂ, ਐਵੇਂ ਤੁਹਾਨੂੰ ਕਹਿ ਦਈਏ ਆਪਾਂ ਇੰਨਾ ਕੱਢਿਆ ਇੰਨਾ ਕੱਢਿਆ, ਬਸ ਕੱਲਾ ਚੰਗਾਇਆ ਹੀ ਆ।
ਅੱਛਾ, ਵੱਛੀ ਨੂੰ ਚੰਗਾਇਆ ਕੱਲਾ। ਹਾਂ, ਕੱਲਾ ਚੰਗਾਇਆ ਹੀ ਆ।
ਹਾਂ, ਤੋਂ ਟਾਈਮ ਹਜੇ ਥੋੜਾ ਹੀ ਹੋਇਆਗਾ, ਦੋ ਘੰਟੇ ਹੋਇਆ।
ਠੀਕ ਆ। ਤੇ ਕਿਵੇਂ ਨਿਕਲੀ ਥਣਾਂ ਦੀ ਚਵਾਈ?
ਥਣਾ ਵੀ ਬਾਈ ਪਾਸ ਆਪਣੇ ਨਾਲ ਬਹੁਤ ਚਵਾਈ ਬਹੁਤ ਸੋਹਣੀ ਹੈਗੀ, ਨਿਆਣਾ ਪਾਉਣ ਦੀ ਲੋੜ ਨਹੀਂ, ਸਿੱਧਾ ਹੀ ਬਹਿ ਜੇ ਬੰਦਾ।
ਬਸ ਠੀਕ ਆ। ਲਓ। ਹੂੰ ਅੱਛਾ, ਸੁਭਾਅ ਦੀ ਠੰਡੀ ਸੀਲ ਆ ਗਈ।
ਬਹੁਤ ਜ਼ਿਆਦਾ ਠੰਡੀ ਸੀ ਲਾ ਬਾਈ, ਆਏਂ ਬਹਿ ਜਾ ਲੈ ਲੈ, ਕੋਈ ਵਾਸਤਾ ਨਹੀਂ ਇਹਨੂੰ।
ਠੀਕ ਆ ਲਓ ਦੋਸਤੋ, ਜਰਸੀ ਵੀ ਜਿਵੇਂ ਆਪਾਂ ਗੱਲ ਕਰੀਏ ਵੀ ਚੰਗੀ ਜਰਸੀ। ਠੀਕ ਆ, ਸੁਭਾਅ ਦੀ ਹੈਗੀ ਬਿਲਕੁਲ ਠੰਡੀ ਸੀਲ ਆ ਦੋਸਤੋ। ਵੈਸੇ ਤੁਹਾਨੂੰ ਪਤਾ ਵੀ ਫਾਰਮ ਵਾਲੀਆਂ ਵਹਿੜਾਂ ਜਿਹੜੀਆਂ ਠੰਡੀਆਂ ਸੀਲ ਹੁੰਦੀਆਂ। ਹਵਾਨਾ ਇਹਦਾ ਫਿਕਸ ਜਾ ਗਿਆ ਤੇ ਅੱਗੇ ਨੂੰ ਵੀ ਦੋਸਤੋ ਹਵਾਨੇ ਦੀ ਤੱਕ ਚੰਗੀ ਦਿਖਦੀ ਹੋਣੀ ਆ।
ਕੁਆਲਿਟੀ ਚੈੱਕ ਕਰਾ ਦੇ ਬਾਈ, ਹਵਾ ਹਵਾਨਾ ਚੈੱਕ ਕਰਾ ਦੇ।
ਪਿੱਛੇ ਦੀ ਵੀ ਚੈੱਕ ਕਰਾਉਂਦੇ ਆ। ਤੇ ਥਣ ਵੀ ਸੋਹਣਾ ਲੱਗਿਆ ਦੋਸਤੋ।
ਬਾਕੀ ਬਾਈ ਅਗਲੇ ਦੀ ਸੇਵਾ, ਕਿੰਨਾ ਦੁੱਧ ਅਗਲਾ ਕੱਢ ਸਕਦਾਗਾ।
ਹੂੰ
ਆਪਾਂ ਨੂੰ ਅਗਲੇ ਨੇ ਇੱਕੀ ਬਾਈ ਲੀਟਰ ਦੀ ਗਾਰੰਟੀ ਦਿੱਤੀ ਹੈਗੀ, ਆਪਾਂ ਇੱਕੀ ਬਾਈ ਮੰਨ ਕੇ ਚੱਲੋ।
ਠੀਕ ਆ, ਠੀਕ ਆ।
ਆਹ ਦਿਖਾ ਦੇ ਨਾ ਥੋੜਾ ਜਿਹਾ ਆਪਣੇ ਫਾਰਮ ਚੋਇਸ ਦੇ ਕਰਕੇ ਨਵਾਉਂਦੇ ਘੱਟ ਆ, ਉਹ ਗੋਹਾ ਜਿਹਾ ਪੱਟਾ ਸੀ ਤਾਂ ਕਰਕੇ।
ਹਾਂ, ਅੱਛਾ, ਇੱਥੇ ਗੋਹਾ ਲੱਗਿਆ ਸੀਗਾ।
ਠੀਕ ਆ, ਕਈ ਵਾਰ ਅਗਲਾ ਕੋਈ ਕਹਿੰਦਾ।
ਠੀਕ ਆ। ਲਓ ਦੋਸਤੋ, ਫਾਰਮ 'ਚ ਤੁਹਾਨੂੰ ਪਤਾ ਵੀ ਪਸ਼ੂ ਜਿਹੜੇ ਨਵਾਏ ਘੱਟ ਜਾਂਦੇ ਆ। ਬਾਕੀ ਹਵਾਨੇ ਦੀ ਤਿਆਰੀ ਸੋਹਣੀ ਆ, ਇਥੋਂ ਅੰਦਾਜ਼ਾ ਤੁਹਾਨੂੰ ਹੋ ਜਾਊਗਾ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋ ਸਕਦੇ।
ਬਹੁਤ ਜ਼ਿਆਦਾ ਟੌਪ ਕੁਆਲਿਟੀ ਹੈ ਬਾਈ, ਪਤਲੀ ਚਮੜੀ ਦੀ ਆ ਲੈ।
ਠੀਕ ਆ ਬਾਈ, ਠੀਕ ਆ, ਪਤਲੇ ਪਿੰਡੇ ਦੀ ਆ ਗਈ। ਤੇ ਬਾਕੀ ਥਣਾਂ ਦੇ ਸਾਈਜ਼ ਵੀ ਦੋਸਤੋ ਹੱਥੀ ਚਵਾਈ ਵਾਲਾ, ਚਾਰ ਹੀ ਥਣਾਂ ਤੇ ਕੱਲਾ ਕੱਲਾ ਥਣ ਲੱਗਾ, ਗੈਪ ਤੇ ਨਿਖੜਵਾ ਤੇ ਕੋਈ ਫੋਟ ਚਾੜ ਨਹੀਂ। ਪਲੱਸ ਪੁਆਇੰਟ ਮਗਰ ਵੱਛੀ, ਜੇਰ ਕੰਪਲੀਟ ਇਹਦੀ ਪੈ ਚੁੱਕੀ ਆ ਵੀਹ ਬਾਈ ਲੀਟਰ ਵਾਲੀ, ਤੇ ਕਿ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਜੱਜਮੈਂਟ ਦੀ ਲਾ ਲਿਓ। ਤੇ ਬਈ ਮੁੱਲ ਦੀ ਗੱਲਬਾਤ ਕਰੀਏ, ਇਹਦਾ ਫੋਨ ਤੇ ਕਰਾਂਗੇ।
ਮੁੱਲ ਬਾਈ ਫੋਨ ਤੇ ਕਰਾਂਗੇ। ਹਾਂਜੀ ਬਾਈ, ਹਾਂਜੀ।
ਠੀਕ ਆ। ਲਓ ਦੋਸਤੋ, ਮੁੱਲ ਇਹਦਾ ਬਾਈ ਨੇ ਫੋਨ ਤੇ ਕਰਨਾ ਹੈਗਾ ਤੇ ਫੋਨ ਕਰੇ ਤਾਂ ਪਤਾ ਲੱਗ ਜੂਗਾ ਜਿਹੜਾ ਬਈ ਮੁੱਲ ਹੋਊਗਾ ਮਾਣ ਤਾਨ।
ਬਾਕੀ ਬਾਈ ਚੰਗੀਆਂ ਚੀਜ਼ਾਂ ਦੇ ਮੁੱਲ ਚੰਗੇ ਹੀ ਹੁੰਦੇ ਆ, ਤੁਹਾਨੂੰ ਪਤਾ ਹਨਾ।
ਠੀਕ ਆ,
ਜੇ ਹੁਣ ਆਹ ਗਈ ਇਹਦਾ ਉਹ ਹਿਸਾਬ ਨਾਲ ਗਾ, ਜੇ ਚੰਗੀ ਚੀਜ਼ ਆਪਾਂ ਕਹੋ ਬਾਈ ਚੰਗੀ ਖਰੀਦੀ ਹੈਗੀ, ਆਪਾਂ ਵੀ ਕੋਈ ਮਾੜਾ ਮੁੱਲ ਲਾ ਕੇ ਨਹੀਂ ਖਰੀਦੀ ਹਨਾ।
ਹਾਂ ਠੀਕ ਆ, ਠੀਕ ਆ, ਸਹੀ ਆ,
ਚੰਗੀ ਚੀਜ਼ ਦਾ ਮੁੱਲ ਚੰਗਾ ਲੱਗਣਾ ਹੀ ਆ, ਗੁੜ ਜਿੰਨਾ ਪਾਵਾਂਗੇ ਮਿੱਠਾ ਓਨਾ ਹੀ ਨਿਕਲਣਾਗਾ।
ਸਹੀ ਆ। ਤੇ ਜਿਹੜਾ ਮੁੱਲ ਹੋਊਗਾ ਬਈ ਉਹਦੇ ਚ ਮਾਣ ਤਾਨ ਹੋ ਜਾਊਗਾ।
ਜ਼ਰੂਰ ਕਰਾਂਗੇ ਬਾਈ, ਆਏਗਾ ਇਹਦਾ ਮਾਣ ਤਾਂ ਜ਼ਰੂਰ ਕਰਾਂਗੇ।
ਠੀਕ ਆ, ਠੀਕ ਆ।